Bharat ਅਤੇ ਪਾਕਿਸਤਾਨ ਵਿਚਾਲੇ ਹੋ ਰਹੇ ਬੀਤੇ ਦਿਨਾਂ ਦੇ ਯੁੱਧ ਦੇ ਜਿਹੜੇ ਹਾਲਾਤ ਸੀ, ਉਸ ਦੇ ਉੱਤੇ ਵਿਰਾਮ ਲੱਗਦਾ ਨਜ਼ਰ ਆ ਰਿਹਾ ਹੈ ਤੇ ਇਸ ਵੇਲੇ ਯੁੱਧ ਵਿਰਾਮ ਯਾਨੀ ਕਿ ਸੀਜ਼ਫਾਇਰ ਦਾ ਜਿਹੜਾ ਹੈ ਐਲਾਨ ਕਰ ਦਿੱਤਾ ਗਿਆ ਹੈ। ਤਾਂ DGMO, Director General Military Operation Pakistan ਅਤੇ ਇੰਡੀਆ ਦੇ DGMO ਵੱਲੋਂ ਇਹ ਇੱਕ ਜਿਹੜਾ ਐਲਾਨ ਕੀਤਾ ਗਿਆ ਔਰ ਇਸ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਭੂਮਿਕਾ ਨਿਭਾਈ ਹੈ, ਉਹ ਨਿਭਾਈ ਹੈ ਡੋਨਲਡ ਟਰੰਪ ਨੇ। ਪਰ ਡੋਨਲਡ ਟਰੰਪ ਜਿਸ ਵੇਲੇ ਐਲਾਨ ਕਰਦੇ ਨੇ ਕਿ ਦੋਨਾਂ ਨਾਲ ਗੱਲਬਾਤ ਹੋ ਗਈ ਹੈ, ਤਾਂ ਇਮੀਡੀਏਟ ਇਫੈਕਟ ਜਿਹੜਾ ਹੈ ਸੀਜ਼ਫਾਇਰ ਕੀਤਾ ਜਾਏਗਾ। ਪਰ ਵੱਡਾ ਸਵਾਲ ਕਿ ਡੋਨਲਡ ਟਰੰਪ ਨੇ ਇਹ ਚੀਜ਼ ਸ਼ੋਅ ਕਰ ਦਿੱਤੀ ਹੈ ਕਿ ਉਹ ਦੁਨੀਆ ਦਾ ਬਾਦਸ਼ਾਹ ਹੈ, ਕਿਉਂਕਿ ਬਹੁਤ ਸਾਰੇ ਦੇਸ਼, ਅਗਰ ਗੱਲ ਕਰੀਏ ਨਾਰਵੇ ਦੀ, G7 countries ਜਿਹੜੀਆਂ ਸੀ ਜਾਂ ਹੋਰ ਵੀ ਯੂਰੋਪੀਅਨ ਨੇਸ਼ਨ ਸੀ, ਉਹ ਸਾਰੇ ਗੱਲਬਾਤ ਕਰਨ ਲਈ ਤਿਆਰ ਸੀ, ਲੇਕਿਨ ਐਂਡ ਤੇ ਜਿਹੜਾ ਸਿੱਕਾ ਚੱਲਿਆ ਹੈ ਉਹ ਡੋਨਲਡ ਟਰੰਪ ਦਾ ਚੱਲਿਆ ਹੈ। ਤਾਂ ਡੋਨਲਡ ਟਰੰਪ ਇੱਕ ਤਰ੍ਹਾਂ ਦਾ ਕਿਹਾ ਜਾਵੇ ਤੇ ਇੱਕ ਬੜਾ ਵੱਡਾ ਸਰਪੰਚ ਜਿਸ ਤਰ੍ਹਾਂ ਪਿੰਡਾਂ 'ਚ ਹੁੰਦਾ, ਜਿਸ ਦੀ ਪਾਵਰ ਹੁੰਦੀ ਹੈ, ਤਾਂ ਡੋਨਲਡ ਟਰੰਪ ਨੇ ਆਪਣੀ ਪਾਵਰ ਇੱਕ ਵਾਰ ਫੇਰ ਦੁਨੀਆ 'ਚ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਚਾਹਵੇ ਤੇ ਇਸ ਦੁਨੀਆ 'ਚ ਕੁਝ ਵੀ ਹੋ ਸਕਦਾ ਹੈ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਹੜੀ ਟੈਰਿਫ ਵਾਰ ਹੋਈ ਸੀ ਤਾਂ ਉਸ ਦੇ ਵਿੱਚ ਵੀ ਡੋਨਲਡ ਟਰੰਪ ਮੁੱਖ ਭੂਮਿਕਾ ਸੀ ਤੇ ਹੁਣ ਦੋਵੇਂ ਦੇਸ਼ਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਲੜਾਈ ਚੱਲ ਰਹੀ ਸੀ, ਉਸ ਦੇ ਵਿੱਚ ਵੀ ਡੋਨਲਡ ਟਰੰਪ ਨੇ ਵੱਡੀ ਭੂਮਿਕਾ ਨਿਭਾਉਂਦੇ ਹੋਏ ਦੋਵਾਂ ਦੇ ਵਿੱਚ ਜਿਹੜੀ ਹੈ ਇੱਕ ਸਹਿਮਤੀ ਬਣਾਈ ਹੈ ਅਤੇ ਫਿਲਹਾਲ ਜਿਹੜਾ ਹੈ ਇਸ ਨੂੰ ਰੱਦ ਕਰ ਦਿੱਤਾ ਗਿਆ ਹੈ। ਤਾਂ ਇਹਦੇ ਨਾਲ ਫੋਰਸਿਸ ਨੂੰ ਥੋੜੀ ਰਿਲੈਕਸੇਸ਼ਨ ਜ਼ਰੂਰ ਮਿਲੀਆਂ ਨੇ, ਪਰ ਵੱਡਾ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਕੰਡੀਸ਼ਨ ਕੀ ਨੇ, ਕਿਹੜੀ ਕਿਹੜੀ ਇਸ ਤਰ੍ਹਾਂ ਦੀਆਂ ਚੀਜ਼ਾਂ ਸੀ ਜਿਹਦੇ ਸਿਰ ਦੇ ਉੱਤੇ ਦੋਵੇਂ ਦੇਸ਼ਾਂ 'ਚ ਸਹਿਮਤੀ ਬਣੀ, ਕਿਉਂਕਿ ਪਾਕਿਸਤਾਨ ਇੱਕ ਪਾਸੇ ਪਾਣੀ ਦੀ ਗੱਲ ਕਰ ਰਿਹਾ ਸੀ, ਭਾਰਤ ਦੂਜੇ ਪਾਸੇ ਟੈਰਰਿਜ਼ਮ ਦੀ ਗੱਲ ਕਰ ਰਿਹਾ ਸੀ। ਤਾਂ ਦੋਵੇਂ ਦੇਸ਼ ਜਿਹੜੇ ਨੇ ਆਪਣੇ ਆਪਣੇ ਚੀਜ਼ਾਂ ਨੂੰ ਲੈ ਕੇ ਸਵਾਲ ਖੜੇ ਕਰ ਰਹੇ ਸਨ ਕਿ ਸਾਡੀਆਂ ਗੱਲਾਂ ਮੰਨੀਆਂ ਜਾਣ, ਕਿਉਂਕਿ ਪਾਕਿਸਤਾਨ ਇੱਕੋ ਗੱਲ ਕਹਿ ਰਿਹਾ ਸੀ ਕਿ ਪਾਣੀ ਛੱਡੋਗੇ ਤੇ ਫਿਰ ਗੱਲਬਾਤ ਕੀਤੀ ਜਾਏਗੀ, ਤੇ ਭਾਰਤ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਸੀ ਕਿ ਅਗਰ ਸਾਡੇ ਟੈਰਰਿਸਟ ਜਿਹੜੇ ਪਾਕਿਸਤਾਨ ਦੇ ਵਿੱਚ ਟੈਰਰ ਕੈਂਪ ਚਲਾ ਰਹੇ ਨੇ, ਉਹਨਾਂ ਨੂੰ ਅਗਰ ਵਾਪਸ ਛੱਡਿਆ ਜਾਏਗਾ ਤੇ ਤਦ ਉਹ ਕਿਸੇ ਗੱਲ ਦੇ ਉੱਤੇ ਕਰਨਗੇ। ਲੇਕਿਨ ਡੋਨਲਡ ਟਰੰਪ ਦੇ ਐਲਾਨ ਤੋਂ ਬਾਅਦ ਇੱਕਦਮ ਇਹ ਬਿਲਕੁਲ ਚੁੱਪੀ ਹੋ ਗਈ ਹੈ ਕਿ ਆਖਿਰਕਾਰ ਕੰਡੀਸ਼ਨ ਕੀ ਨੇ, ਉਹ ਬਾਅਦ ਚ ਡਿਸਕਸ ਕੀਤਾ ਜਾਏਗਾ, ਦੋਵੇਂ ਦੇਸ਼ ਆਪਸ ਚ ਬੈਠ ਕੇ ਡਿਸਕਸ ਕਰਨਗੇ। ਪਰ ਵੱਡਾ ਸਵਾਲ ਹੈ ਕਿ ਆਖਿਰਕਾਰ ਦੋਨੋਂ ਦੇਸ਼ਾਂ ਦੇ ਜਿਹੜੇ ਮੁਖੀ ਨੇ, ਪ੍ਰਧਾਨ ਮੰਤਰੀ ਨੇ, ਉਹ ਆਪਣੀ ਦੇਸ਼ ਦੀ ਜਨਤਾ ਨੂੰ ਕੀ ਜਵਾਬ ਦੇਣਗੇ ਕਿ ਆਖਿਰਕਾਰ ਕਿਹਨਾਂ ਗੱਲਾਂ ਤੇ ਸਹਿਮਤੀ ਬਣੀ ਹੈ, ਕਿਹੜੀਆਂ ਐਸੀਆਂ ਗੱਲਾਂ ਸੀ ਜਿਹਦੇ ਵਿੱਚ ਦੋਨੋਂ ਦੇਸ਼ ਆਪਸ 'ਚ ਮਿਲੇ ਨੇ। ਕਿਉਂਕਿ ਅਗਰ ਗੱਲ ਕੀਤੀ ਜਾਵੇ ਤਾਂ 65-71 ਦੀ ਲੜਾਈ ਤੋਂ ਲੈ ਕੇ ਅੱਜ ਤੱਕ ਜਿਹੜਾ ਹੈ ਦੋਵੇਂ ਦੇਸ਼ ਆਪਸ 'ਚ ਲੜਦੇ ਰਹੇ ਨੇ। ਹਰ ਵੇਲੇ ਉਹਨਾਂ ਦੀ ਡਿਮਾਂਡਸ ਅਲੱਗ ਹੁੰਦੀਆਂ ਸੀ, ਇਹਨਾਂ ਦੀ ਡਿਮਾਂਡ ਅਲੱਗ ਹੁੰਦੀਆਂ ਸੀ, ਪਰ ਦੋਨੋਂ ਦੇਸ਼ ਆਪਣੇ ਲੋਕਾਂ ਨੂੰ ਕੀ ਜਵਾਬ ਦੇਣਗੇ? ਇਹ ਇੱਕ ਤਰ੍ਹਾਂ ਦਾ ਜਿਸ ਤਰ੍ਹਾਂ ਕਹਿੰਦੇ ਨਾ ਕਿ ਇੱਕ ਟੈਸਟ ਮੈਚ ਹੁੰਦਾ ਹੈ, ਜਿੱਤ ਹਾਰ ਵਾਸਤੇ ਖੇਡਿਆ ਜਾਂਦਾ ਹੈ, ਪਰ ਵਿਚਕਾਰ ਆ ਕੇ ਜਦੋਂ ਦੋਨੋਂ ਟੀਮਾਂ ਸੋਚਦੀਆਂ ਨੇ ਕਿ ਨਾ ਅਸੀਂ ਜਿੱਤਣ ਵਾਸਤੇ ਖੇਲਣਾ ਤੇ ਨਾ ਅਸੀਂ ਹਾਰਨ ਵਾਸਤੇ ਖੇਲਣਾ, ਤੇ ਉਹ ਡਰਾਅ ਵਾਸਤੇ ਖੇਡ ਜਾਂਦੇ ਨੇ। ਤਾਂ ਇੱਕ ਡਰਾਅ ਮੈਚ ਜਿਹੜਾ ਹੈ ਭਾਰਤ ਅਤੇ ਪਾਕਿਸਤਾਨ ਵਿਚਾਲੇ ਜਿਹੜਾ ਖੇਡਿਆ ਗਿਆ, ਉਸ ਦੇ ਵਿੱਚ ਜਿਹੜਾ ਹੁਣ ਡਰਾਅ ਹੁੰਦਾ ਮੈਚ ਨਜ਼ਰ ਆ ਰਿਹਾ ਹੈ। ਪਰ ਸਵਾਲ ਹਾਲੇ ਬਹੁਤ ਸਾਰੇ ਨੇ ਕਿ ਆਖਿਰਕਾਰ ਸਹਿਮਤੀ ਕਿਹਨਾਂ ਗੱਲਾਂ ਤੇ ਬਣੀ ਹੈ। ਔਰ ਜਿਹਦੀ ਗੱਲ ਕੀਤੀ ਜਾ ਰਹੀ ਹੈ ਕਿ ਪਾਕਿਸਤਾਨ ਨੇ ਇੰਡੀਆ ਨਾਲ ਸਿੱਧੀ ਗੱਲ ਕੀਤੀ, ਤੁਹਾਨੂੰ ਦੱਸਣਾ ਚਾਹਾਂਗੇ ਕਿ ਦੋਵਾਂ ਦੇਸ਼ਾਂ ਦੇ ਜਿਹੜੇ ਮਿਲਟਰੀ ਆਪਰੇਸ਼ਨ ਹੁੰਦੇ ਨੇ, ਉਹਨਾਂ ਨੂੰ DGMO ਕਿਹਾ ਜਾਂਦਾ ਹੈ, ਡਾਇਰੈਕਟਰ ਜਨਰਲ ਮਿਲਟਰੀ ਆਪਰੇਸ਼ਨ, ਤੇ ਉਹ ਦੋਵਾਂ ਦੀ ਆਪਸ 'ਚ ਗੱਲਬਾਤ ਹੋਈ ਹੈ।
ਔਰ ਉਸ ਦੇ ਵਿੱਚ ਜਿਹੜੇ ਨੇ ਸਾਡੇ ਫੋਰਨ ਸੈਕਟਰੀ ਨੇ, ਉਹਨਾਂ ਨੇ ਕਿਹਾ ਕਿ ਤਕਰੀਬਨ 5 ਵਜੇ ਦੇ ਕਰੀਬ ਉਹਨਾਂ ਦੀ ਸਹਿਮਤੀ ਬਣੀ ਤੇ ਉਸ ਤੋਂ ਬਾਅਦ ਡੋਨਲਡ ਟਰੰਪ ਹਣਾ ਟਵੀਟ ਆਂਦਾ ਹੈ ਤੇ ਉਸ ਤੋਂ ਬਾਅਦ ਦੋਨੋਂ ਦੇਸ਼ ਆਪਣੀ ਸਹਿਮਤੀ ਪ੍ਰਗਟਾਉਂਦੇ ਨੇ। ਪਰ ਸਵਾਲ ਬਹੁਤ ਸਾਰੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ, ਜਿਸ ਤਰ੍ਹਾਂ ਕਿ ਪਹਿਲਗਾਮ ਦੀ ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਭਾਰਤ ਇੱਕਦਮ ਐਗਰੈਸ਼ਨ ਚ ਆਉਂਦਾ ਹੈ, ਦੇਸ਼ ਭਰ ਦੇ ਵਿੱਚ ਆਰਮੀ ਮੂਵਮੈਂਟ ਹੋਣੀ ਸ਼ੁਰੂ ਹੁੰਦੀ ਹੈ, ਦੇਸ਼ ਭਰ ਦੇ ਵਿੱਚ ਇਹ ਸਵਾਲ ਖੜ੍ਹੇ ਹੁੰਦੇ ਨੇ ਕਿ ਆਖਿਰਕਾਰ ਕਿਹਨਾਂ ਗੱਲਾਂ ਦੇ ਉੱਤੇ ਜਿਹੜਾ ਹੈ ਪਾਕਿਸਤਾਨ ਜਵਾਬ ਦਊਗਾ, ਕਿਸ ਤਰੀਕੇ ਨਾਲ ਪਾਕਿਸਤਾਨ ਦੇ ਉੱਤੇ ਜਿਹੜਾ ਹੈ ਭਾਰਤ ਜਿਹੜਾ ਕਿ ਉਹਨਾਂ ਕੋਲ ਜਵਾਬ ਮੰਗੇ ਜਾਂ ਹਮਲਾ ਕਰੇਗਾ। ਔਰ ਉਸ ਤੋਂ ਬਾਅਦ ਬਹਾਵਲਪੁਰ ਜਾਂ ਹੋਰ ਵੀ ਜਿਹੜੇ ਟੈਰਰ ਕੈਂਪ ਨੇ, ਉੱਥੇ ਅਟੈਕ ਹੁੰਦਾ ਹੈ। ਉਸ ਤੋਂ ਬਾਅਦ ਪਾਕਿਸਤਾਨ ਵੱਲੋਂ ਜਵਾਬ ਦਿੱਤਾ ਜਾਂਦਾ ਹੈ ਕਿ "India will pay the price", ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਉਹਨਾਂ ਵੱਲੋਂ ਲਿਖੀਆਂ ਗਈਆਂ। ਤਾਂ ਉਸ ਤੋਂ ਬਾਅਦ ਦੋਵੇਂ ਦੇਸ਼ ਆਪਸ 'ਚ ਟਕਰਾਉਂਦੇ ਨੇ ਔਰ ਟਕਰਾਵਟ ਇਸ ਤਰੀਕੇ ਨਾਲ ਹੋ ਜਾਂਦੀ ਹੈ ਕਿ ਦੋ ਦੇਸ਼ਾਂ ਦੇ ਵਿੱਚ ਰਾਤ ਵੇਲੇ ਬਲੈਕਆਊਟ ਤੱਕ ਹੋਣੇ ਸ਼ੁਰੂ ਹੋ ਗਏ। ਸਾਰੇ ਪੰਜਾਬ ਦੇ ਲੋਕਾਂ ਨੇ ਦੇਖਿਆ ਔਰ ਸਾਰੇ ਜੰਮੂ ਕਸ਼ਮੀਰ ਦੇ ਲੋਕਾਂ ਨੇ ਦੇਖਿਆ ਤੇ ਉਸ ਤੋਂ ਇਲਾਵਾ ਗੁਜਰਾਤ ਤੱਕਨ ਵੀ ਇਸ ਦੀ ਜਿਹੜੀ ਹੈ ਹਵਾ ਗਈ, ਰਾਜਸਥਾਨ 'ਚ ਗਈ, ਉਹ ਸਭ ਕੁਝ ਹੁੰਦਾ ਰਿਹਾ। ਪਰ ਉਸ ਦੇ ਵਿੱਚ ਅਚਾਨਕ ਜਿਹੜੀ ਹੈ ਸਹਿਮਤੀ ਬਣਦੀ ਹੈ। ਸਵਾਲ ਹੈ ਕਿ ਡੋਨਲਡ ਟਰੰਪ, America ਇਸ ਵੇਲੇ ਵਰਲਡ ਪਾਵਰ ਜਿਸ ਨੂੰ ਅਸੀਂ ਮੰਨਦੇ ਹਾਂ ਔਰ ਉਸਨੇ ਆਪਣੀ ਵਰਲਡ ਪਾਵਰ ਹੋਣ ਦਾ ਜਿਹੜਾ ਇੱਕ ਸਿੱਕਾ ਸੀ ਉਹ ਜਮਾ ਕੇ ਰੱਖਿਆ। ਉਸ ਸਿੱਕੇ ਨੂੰ ਉਸਨੇ ਲੋਕਾਂ ਅੱਗੇ ਦੱਸਿਆ ਕਿ ਦੇਖੋ ਮੈਂ ਕਿੰਨਾ ਪਾਵਰਫੁਲ ਹਾਂ, ਮੈਂ ਚਾਹਾਂ ਤੇ ਇਸ ਦੁਨੀਆ 'ਚ ਕੁਝ ਵੀ ਕਰ ਸਕਦਾ, ਔਰ ਉਸਨੇ ਅੱਜ ਕਰਕੇ ਦਿਖਾਇਆ, ਕਿਉਂਕਿ ਦੋਹੇ ਦੇਸ਼ ਆਪਸ 'ਚ ਮੰਨਣ ਨੂੰ ਤਿਆਰ ਨਹੀਂ ਸੀ, ਕਿਉਂਕਿ ਦੋਵਾਂ ਦੀ ਡਿਮਾਂਡ ਐਸੀਆਂ ਨੇ ਜਿੰਨੀਆਂ ਕਿ ਮੰਨੀਆਂ ਨਹੀਂ ਜਾ ਸਕਦੀਆਂ, ਕਿਉਂਕਿ ਜਿਨ੍ਹਾਂ ਨੂੰ ਭਾਰਤ ਟੈਰਰਿਸਟ ਕਹਿੰਦਾ ਹੈ, ਉਸ ਦੇ ਵਿੱਚ ਉੱਥੇ ਉਹਨਾਂ ਦੀ ਫੌਜ ਉਹਨਾਂ ਨੂੰ ਸਨਮਾਨ ਕਰਦੀ ਹੈ, ਕਿਉਂਕਿ ਇਸ ਤਰ੍ਹਾਂ ਦੀ ਵਿਜ਼ੂਅਲ ਵੀ ਸਾਹਮਣੇ ਆਏ ਸੀ, ਲੋਕਾਂ ਨੇ ਵੀਡੀਓਜ਼ ਵੀ ਦੇਖੀਆਂ ਕਿ ਕਿਸ ਤਰੀਕੇ ਦੇ ਨਾਲ ਉਹ ਆਤੰਕੀ ਸੀ ਜਿਨ੍ਹਾਂ ਨੂੰ ਕਿ ਬੈਕਅਪ ਜਿਹੜਾ ਹੈ ਪਾਕਿਸਤਾਨ ਆਰਮੀ ਦਾ ਦਿੱਤਾ ਜਾ ਰਿਹਾ ਸੀ। ਲੇਕਿਨ ਇਹਦੇ ਵਿੱਚ ਜਿਹੜਾ ਖਾਸ ਤੌਰ ਦੇ ਉੱਤੇ ਗੱਲ ਹੈ ਕਿ ਸਹਿਮਤੀ ਡੋਨਲਡ ਟਰੰਪ ਬਣਾਉਣ 'ਚ ਕਾਮਯਾਬ ਹੋਏ ਨੇ ਔਰ ਡੋਨਲਡ ਟਰੰਪ ਇਸ ਵੇਲੇ ਇੱਕ ਦੁਨੀਆ ਦਾ ਸਭ ਤੋਂ ਵੱਡਾ ਪਾਵਰਫੁਲ ਇਨਸਾਨ ਬਣ ਕੇ ਫੇਰ ਸਾਹਮਣੇ ਆਇਆ ਹੈ। ਔਰ America ਦਾ ਸਿੱਕਾ ਇਹਦਾ ਮਤਲਬ ਪੂਰੀ ਦੁਨੀਆ 'ਚ ਚੱਲਦਾ ਹੈ, ਚਾਹੇ ਦੁਨੀਆ ਦਾ ਕੋਈ ਵੀ ਦੇਸ਼ ਕੋਈ ਵੀ ਚੀਜ਼ ਸੋਚੇ, ਪਰ America ਚਾਹੇ ਤੇ ਸਭ ਕੁਝ ਹੋ ਸਕਦਾ ਹੈ। ਲੇਕਿਨ ਖੁਸ਼ਖਬਰੀ ਆਮ ਜਨਤਾ ਵਾਸਤੇ, ਜਿਹੜੇ ਆਮ ਲੋਕ ਸਫ਼ਰ ਕਰ ਰਹੇ ਸੀ ਲੋਕ, ਕਿਉਂਕਿ ਟ੍ਰੇਨਾਂ ਵੀ ਬੰਦ ਹੋ ਰਹੀਆਂ ਸੀ, ਬੱਸਿਸ ਵੀ ਬੰਦ ਹੋ ਰਹੀਆਂ ਸੀ, ਲੋਕਾਂ ਦੇ ਵਪਾਰ ਜਿਹੜੇ ਘਟਣੇ ਸ਼ੁਰੂ ਹੋ ਗਏ ਸੀ, ਉਸ ਦੇ ਵਿੱਚ ਇੱਕ ਰਾਹਤ ਦੀ ਖਬਰ ਹੈ ਕਿ ਦੋਹਾਂ ਦੇਸ਼ਾਂ ਵਿਚਾਲੇ ਸੀਜ਼ਫਾਇਰ ਹੋ ਗਿਆ ਹੈ ਔਰ ਉਮੀਦ ਕਰਦੇ ਹਾਂ ਕਿ ਹੁਣ ਦੋਵੇਂ ਦੇਸ਼ ਆਪਸ 'ਚ ਨਹੀਂ ਲੜਨਗੇ। ਸਹਿਮਤੀਆਂ ਚੰਗੀ ਚੀਜ਼ਾਂ ਤੇ ਬਣਨ, ਪਰ ਫਿਰ ਵੀ ਡਿਫੈਂਸਿਵ ਭਾਰਤ ਨੂੰ ਰਹਿਣਾ ਪਏਗਾ, ਕਿਉਂਕਿ ਪਾਕਿਸਤਾਨ ਕਈ ਵਾਰ ਇਸ ਤਰ੍ਹਾਂ ਦੇ ਧੋਖੇ ਦੇ ਚੁੱਕਾ ਹੈ ਔਰ ਇਸ ਵਾਰ ਵੀ ਇਸ ਤਰ੍ਹਾਂ ਨਾ ਹੋਵੇ ਕਿ ਕਿਤੇ ਦੁਬਾਰਾ ਪਾਕਿਸਤਾਨ ਇਸ ਆੜ 'ਚ ਧੋਖਾ ਦੇਵੇ। ਲੇਕਿਨ ਫਿਰ ਵੀ ਡਿਫੈਂਸਿਵ ਮੋਡ ਤੇ ਭਾਰਤੀ ਫੌਜਾਂ ਰਹਿਣਗੀਆਂ, ਪਰ ਕੁੱਲ ਮਿਲਾ ਕੇ ਸੀਜ਼ਫਾਇਰ ਦੋਹੇ ਦੇਸ਼ਾਂ ਵਿੱਚ ਹੁੰਦਾ ਨਜ਼ਰ ਆ ਰਿਹਾ ਹੈ।